ਜ਼ਿਲ੍ਹੇ ਦੇ ਅੰਦਰ ਸਰਕਾਰੀ ਲਾਇਬ੍ਰੇਰੀ ਦੀ ਇਮਾਰਤ ਦੀ ਉਸਾਰੀ ਲਈ ਨਵੰਬਰ 27 ਤੋਂ 2024 ਤੋਂ ਹੁਣ ਤੱਕ ਸੰਘਰਸ਼ ਕਰਨ ਦੇ ਬਾਵਜੂਦ ਵੀ ਸਥਾਨਕ ਐਮਐਲਏ ਤੇ ਜ਼ਿਲ੍ਹਾ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ ਤੇ ਪਾਠਕਾਂ ਵੱਲੋਂ ਆਰਟੀਆਈ ਅਟੈਕ 2025 ਦੁਆਰਾ ਜ਼ਿਲ੍ਹੇ ਅੰਦਰ ਸਰਕਾਰੀ ਲਾਇਬ੍ਰੇਰੀਆਂ ਦੀ ਪੱਕੀ ਇਮਾਰਤ ਮੌਜੂਦਗੀ ਅੰਬੇਦਕਰ ਭਵਨ ਵਿਖੇ ਚੱਲ ਰਹੀ ਸਰਕਾਰੀ ਲਾਇਬ੍ਰੇਰੀ ਨੂੰ ਖਤਮ ਕਰਨ ਤੇ ਪੰਜਾਬ ਅੰਦਰ ਕੁੱਲ ਕਿੰਨੇ ਜ਼ਿਲ੍ਹਾ ਲਾਇਬ੍ਰੇਰੀਆਂ ਮੌਜੂਦ ਹਨ? ਅੰਬੇਦਕਰ ਭਵਨ ਵਿਖੇ ਰੈੱਡ ਕਰਾਸ ਵੱਲੋਂ ਯੂਥ ਲਾਇਬ੍ਰੇਰੀ ਬਣਾਏ ਜਾਣ ਤੇ ਵੀ ਸਵਾਲ ਤੇ ਪ੍ਰਸ਼ਾਸਨ ਜਵਾਬ ਦੇਣ ਤੋਂ ਟਾਲ ਮਟੋਲੇ ਕਰ ਰਿਹਾ ਤੇ ਵਿਦਿਆਰਥੀਆਂ ਨੂੰ ਖੱਜਲ ਖੁਆਰ ਹੋਣਾ ਪੈ ਰਿਹਾ ਹੈ। Aone punjabi tv ਲਈ ਜਗਰਾਜ ਸਿੰਘ ਚਹਿਲ ਦੀ ਵਿਸ਼ੇਸ਼ ਰਿਪੋਰਟ।
ਸਰਕਾਰ ਵੱਲੋਂ ਜ਼ਿਲ੍ਹਾ ਲਾਇਬ੍ਰੇਰੀਆਂ ਆਈਆਂ ਸੀ ਜੀ, ਜਿੱਦਾਂ ਇਹ ਸੰਗਰੂਰ ਵੀ ਖੁੱਲ੍ਹੀਆਂ ਹੋਈਆਂ ਜੀ ਸਰਕਾਰੀ ਲਾਇਬ੍ਰੇਰੀਆਂ, ਡਿਸਟ੍ਰਿਕਟ ਲਾਇਬ੍ਰੇਰੀਆਂ। ਅਤੇ ਸਾਡੀ ਮੰਗ ਅੱਜ ਇਹ ਸੀ ਜੀ ਕਿ ਵੀ ਮਾਨਸਾ ਵਿੱਚ ਡਿਸਟ੍ਰਿਕਟ ਲਾਇਬ੍ਰੇਰੀ ਕਿੱਥੇ ਹੈ ਜੀ? ਅਤੇ ਇੱਥੇ ਕੋਈ ਵੀ ਲਾਇਬ੍ਰੇਰੀ ਅਲੋਟ ਨਹੀਂ ਹੋਈ ਜੀ। ਅਤੇ ਅਸੀਂ ਮੰਗ RTC ਵੀ ਪਾਈ ਸੀ ਅਤੇ ਉਸ ਵਿੱਚ ਜਵਾਬ ਉਹਦਾ ਕੋਈ ਜਵਾਬ ਨਹੀਂ ਆਇਆ ਜੀ। ਅਤੇ ਇੱਕ ਰੈੱਡ ਕ੍ਰੋਸ ਸੰਸਥਾ ਵੱਲੋਂ ਪ੍ਰਾਈਵੇਟ ਲਾਇਬ੍ਰੇਰੀ ਅਲੋਟ ਕੀਤੀ ਹੈ ਜੀ ਅਤੇ ਉਹਦਾ ਮੰਨ ਲਓ ਫੀਸ 500 ਰੁਪਈਆ ਦੀ ਜੀ। ਅਤੇ ਅਸੀਂ ਸਾਰੇ ਨੋਰਮਲ ਘਰਾਂ ਦੇ ਬੱਚੇ ਹਾਂ ਜੀ, ਵੀ ਅਸੀਂ ਫੀਸ ਨਹੀਂ ਦੇ ਸਕਦੇ। ਅਤੇ ਸਾਡੀ ਸਰਕਾਰ ਨੂੰ ਇਹ ਮੰਗ ਹੈ ਜੀ ਵੀ ਸਾਡੀ ਡਿਸਟ੍ਰਿਕਟ ਲਾਇਬ੍ਰੇਰੀ ਦਿੱਤੀ ਜਾਵੇ ਜੀ ਅਤੇ ਉਹਨਾਂ ਦਾ ਮੰਨ ਲਓ ਵੀ ਉਹ 'ਚ ਕੰਪਿਊਟਰੀ ਅਤੇ ਮੰਨ ਲਓ ਵੀ ਵਾਈਫਾਈ ਵਗੈਰਾ ਵੀ ਲਗਵਾ ਦਿੱਤਾ ਜਾਵੇ। ਧੰਨਵਾਦ ਜੀ।
ਅਸੀਂ ਪਿਛਲੇ ਦਿਨਾਂ ਵਿੱਚ ਜਿਹੜਾ ਲੰਬੇ ਟਾਈਮ ਤੋਂ ਆਲ ਇੰਡੀਆ ਸਟੂਡੈਂਟਸ ਐਸੋਸੀਏਸ਼ਨ ਆਈਸਾ ਦੀ ਅਗਵਾਈ ਦੇ ਵਿੱਚ ਜ਼ਿਲ੍ਹਾ ਲਾਇਬ੍ਰੇਰੀ ਨੂੰ ਬਚਾਉਣ ਵਾਸਤੇ ਸੰਘਰਸ਼ ਕਰ ਰਹੇ ਹੈਗੇ, ਤਾਂ ਉਹਦੀਆਂ ਅਸੀਂ RTI ਦੇ ਰਾਹੀਂ ਸਵਾਲ ਕੁਛ ਪੁੱਛੇ ਸੀਗੇ ਵੀ ਇੱਕ ਤਾਂ ਜ਼ਿਲ੍ਹਾ ਲਾਇਬ੍ਰੇਰੀ ਜਿਹੜੀ ਸਾਡੀ, ਪ੍ਰਸ਼ਾਸਨ ਨੂੰ ਉਹ ਦੱਸੇ ਵੀ ਹੈ ਕਿੱਥੇ ਨੇ, ਠੀਕ ਹੈ। ਅਤੇ ਦੂਸਰਾ ਜਿਹੜੀ ਸਾਡੀ ਜ਼ਿਲ੍ਹਾ ਲਾਇਬ੍ਰੇਰੀ ਪਹਿਲਾਂ ਅੰਬੇਦਕਰ ਭਵਨ ਦੇ ਵਿੱਚ ਆਰਜੀ ਤੌਰ 'ਤੇ ਚੱਲ ਰਹੀ ਸੀਗੀ ਅਤੇ ਉਹਨੂੰ ਉੱਥੋਂ ਬਾਹਰ ਕਰਕੇ ਉੱਥੇ ਮੰਨ ਲਓ ਯੂਥ ਲਾਇਬ੍ਰੇਰੀ ਬਣਾਈ ਗਈ, ਰੈੱਡ ਕ੍ਰੋਸ ਵੱਲੋਂ ਬਣਾਈ ਗਈ ਹੈਗੀ। ਅਤੇ ਤੀਸਰਾ ਜਿਹੜਾ ਵੀ ਇਹਦਾ ਸਾਜੋ ਸਮਾਨ ਹੈ ਜਿਹੜਾ ਜ਼ਿਲ੍ਹਾ ਲਾਇਬ੍ਰੇਰੀ ਦਾ, ਉਹ ਹੈ ਕਿੱਥੇ ਹੈਗਾ? ਤਾਂ ਜਿਹੜੇ ਸਮਾਨ ਦੀ ਗੱਲ ਕਰੀਏ ਅਗਰ, ਤਾਂ ਉਹ ਪ੍ਰਸ਼ਾਸਨ ਨੇ ਕਿਹਾ ਵੀ ਅਸੀਂ ਲਾਇਬ੍ਰੇਰੀ ਇੱਥੋਂ ਬਾਹਰ ਕਰ ਦਿੱਤੀ ਹੈ ਵੀ ਪਰ ਜਿਹੜੇ ਅੰਬੇਦਕਰ ਭਵਨ ਦੇ ਬਰਾਂਡਿਆਂ ਦੇ ਵਿੱਚ ਸਮਾਨ ਪਿਆ ਗਾ। ਅਤੇ ਜਿਹੜੀ ਇਹਨਾਂ ਨੇ ਕੀਤੀ ਆ ਵੀ ਰੈੱਡ ਕ੍ਰੋਸ ਨੂੰ ਲਾਇਬ੍ਰੇਰੀ ਕੋਈ ਨਹੀਂ ਦਿੱਤੀ ਗਈ, ਦੂਸਰੇ ਸਵਾਲ ਦਾ ਸਾਨੂੰ ਜਵਾਬ ਇਹ ਮਿਲਿਆ ਗਾ। ਤੀਸਰੇ ਸਵਾਲ ਦਾ ਜਵਾਬ ਸਾਨੂੰ ਜਿਹੜਾ ਮਿਲਿਆ ਗਾ ਵੀ ਜਿਹੜੀ ਜ਼ਿਲ੍ਹਾ ਲਾਇਬ੍ਰੇਰੀ ਦੀ ਉਸਾਰੀ ਦੇ ਲਈ ਅੰਬੇਦਕਰ ਭਵਨ ਦੇ ਵਿੱਚ ਹੈ ਨਾ, ਅਸੀਂ ਪੁੱਛਿਆ ਸੀ ਵੀ ਉੱਥੋਂ ਮੰਨ ਲਓ ਵੀ ਅੰਬੇਦਕਰ ਭਵਨ ਦੇ ਵਿੱਚ ਰੈੱਡ ਕ੍ਰੋਸ ਵਾਲੀ ਲਾਇਬ੍ਰੇਰੀ ਵੀ ਕਿਹਦੇ ਹੁਕਮਾਂ 'ਤੇ ਬਣਾਈ ਗਈ ਆ। ਉਹਦੀ ਬਜਾਏ ਸਾਨੂੰ ਗੋਲ-ਮੋਲ ਕਰਕੇ ਜਵਾਬ ਇਹ ਦਿੱਤਾ ਗਿਆ ਗਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਪ੍ਰਸ਼ਾਸਨ ਵੱਲੋਂ, DC Mansa ਵੱਲੋਂ ਹਾਇਰ ਐਜੂਕੇਸ਼ਨ ਦੇ ਕੋਲੇ, ਉੱਚ ਸਿੱਖਿਆ ਵਿਭਾਗ ਦੇ ਕੋਲੇ ਮਾਨਸਾ ਜ਼ਿਲ੍ਹੇ ਦੇ ਅੰਦਰ ਜ਼ਿਲ੍ਹਾ ਲਾਇਬ੍ਰੇਰੀ ਦੀ ਉਸਾਰੀ ਦੇ ਲਈ ਸਵਾਲ ਉਠਾਇਆ ਜਾਊਗਾ। ਪਰ ਉਹਦੇ 'ਤੇ ਇਹ ਲੈਟਰ 2023 ਦਾ ਲੈਟਰ ਹੈਗਾ ਜਿਹੜਾ ਸਾਨੂੰ ਉਹਨਾਂ ਨੇ ਜਵਾਬ ਦੇ ਵਿੱਚ ਦਿੱਤਾ ਗਾ। ਪ੍ਰਸ਼ਾਸਨ ਨੇ ਸਾਫ਼ ਪੱਲਾ ਝਾੜਿਆ ਗਾ ਅਤੇ ਇਹ ਕਿਹਾ ਗਾ ਵੀ ਵਿਦਿਆਰਥੀਆਂ ਦੀ, ਅਸੀਂ ਪੁੱਛਿਆ ਜਦੋਂ ਵੀ ਜ਼ਿਲ੍ਹਾ ਲਾਇਬ੍ਰੇਰੀ ਚੱਲ ਕਿੱਥੇ ਰਹੀ ਆ, ਤਾਂ ਉਹਦੇ ਲਈ ਕਿਹਾ ਵੀ ਸਾਨੂੰ ਆਰਜੀ ਤੌਰ 'ਤੇ ਕੁਛ ਪ੍ਰੀਖਿਆ ਦੇ ਇਮਤਿਹਾਨਾਂ ਦੇ ਲਈ ਤਿਆਰੀ ਦੇ ਲਈ ਵਿਦਿਆਰਥੀਆਂ ਨੂੰ ਉੱਥੇ ਛੋਟੀ ਮਾਨਸਾ ਲਾਇਬ੍ਰੇਰੀ ਦੇ ਵਿੱਚ ਬਿਠਾਇਆ ਹੋਇਆ ਗਾ। ਮਤਲਬ ਕਿ ਕਹਿ ਸਕਦੇ ਹਾਂ ਅਸੀਂ ਵੀ ਪ੍ਰਸ਼ਾਸਨ ਨੇ ਸਾਫ਼ ਪੱਲਾ ਝਾੜਿਆ ਹੈਗਾ, ਜ਼ਿਲ੍ਹਾ ਲਾਇਬ੍ਰੇਰੀ ਦੀ ਬਿਲਡਿੰਗ ਇੱਥੇ ਹੈ ਨਹੀਂ।